ਮੌਤ ਤੋਂ ਵੀ ਵੱਧ ਹੈਰਾਨੀਜਨਕ ਹੈ ਕਿ ਐਸੇ ਭੱਦੇ ਕਮੈਂਟ ਕਿਸੇ ਦੀ ਮੌਤ ਤੇ ਮੈਂ ਪਹਿਲਾਂ ਕਦੇ ਵੀ ਨਹੀਂ ਦੇਖੇ।
ਹੂੰ। ਕਿਸੇ ਦੀ ਮੌਤ ਜੇਕਰ ਹੋ ਜਾਂਦੀ ਹੈ ਤਾਂ ਅਕਸਰ ਲੋਕ ਦੁੱਖ ਦਾ ਪ੍ਰਗਟਾਵਾ ਕਰਦੇ ਨੇ, ਪਰ ਜੋ ਜਨਤਾ ਦਾ ਰਿਐਕਸ਼ਨ ਦੇਖਣ ਨੂੰ ਮਿਲਿਆ, ਉਹਦੀ ਭੈਣ ਦੇ ਵੱਲੋਂ ਅੱਜ ਇੱਕ ਖੁਲਾਸਾ ਕੀਤਾ ਗਿਆ ਕਿ ਉਹ ਵਿਆਹੀ ਹੋਈ ਨਹੀਂ ਸੀ, ਹਨਾ?
ਬਿਲਕੁਲ। ਹੂੰ।
ਫਿਰ ਕਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਹੋ? ਕਿੰਨਾ ਝੂਠ ਜਿਹੜਾ social media ਦਿਖਾ ਰਿਹਾ ਹੈ।
ਇਹ ਕੀ ਜ਼ਿੰਦਗੀ ਜੀ ਰਹੇ ਹੋ ਤੁਸੀਂ social media ਤੇ?
ਹੂੰ
ਇੱਥੇ ਤਾਂ ਲੋਕ ਸ਼ੁਕਰ ਮਨਾ ਰਹੇ ਨੇ ਔਰ ਐਸੀ ਐਸੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕਰ ਰਹੇ ਨੇ। ਕੋਈ ਕਹਿ ਰਿਹਾ ਹੈ ਕਿ ਪਾਉਂਦੀ ਤਾਂ ਗਾਂਧੀ ਸੀ, ਪਰ ਕਿਸੇ ਦੀ ਮੌਤ ਤੇ ਖੁਸ਼ ਹੋਣਾ ਚੰਗੀ ਗੱਲ ਹੈ।
ਹੂੰ ਉਹੀ ਲੋਕ ਕਹਿ ਰਹੇ ਨੇ ਵੀ ਬੜੀ ਅੱਤ ਚੱਕੀ ਸੀ ਉਹਨੇ, ਹਨਾ?
ਜੀ।
ਪਰ ਇੱਕ ਗੱਲ ਹੈ ਵੀ ਅੱਤ ਤੇ ਅੰਤ 'ਚ ਇੱਕ ਟਿੱਪੀ ਦਾ ਹੀ ਫਰਕ ਹੁੰਦਾ ਹੈ, ਹਨਾ?
ਬਿਲਕੁਲ।
ਅੱਜ ਉਹ ਅੰਤ ਅਸੀਂ ਦੇਖਿਆ।
ਦੀ ਭੈਣ ਦਾ ਬਿਆਨ ਆਇਆ, ਕਹਿੰਦੇ ਵੀ ਸਾਡਾ ਤਾਂ ਘਰ ਹੀ ਉਹਦੇ ਸਿਰ ਤੇ ਚੱਲਦਾ ਸੀ।
ਹੂੰ ਜਿਹੜੀ ਗੱਡੀ ਦੇ ਵਿੱਚ ਲਾਸ਼ ਬਰਾਮਦ ਹੋਈ ਹੈ, ਉਹ ਪਹਿਲਾਂ ਕਤਲ ਕਿਤੇ ਹੋਰ ਹੋਇਆ ਤੇ ਲਾਸ਼ ਉੱਥੇ ਰੱਖ ਕੇ ਕੋਈ ਚਲਾ ਗਿਆ, ਜਿਸ ਤੋਂ ਬਾਅਦ
ਹੂੰ। ਡੰਪ ਕੀਤੀ ਗਈ ਹੈ।
ਜਿੱਥੇ ਕਿਤੇ ਨਾ ਕਿਤੇ ਅਰਸ਼ ਡੱਲਾ ਦੇ ਵੱਲੋਂ ਇਹ ਕਿਹਾ ਗਿਆ ਸੀ ਵੀ ਇਹ ਔਰਤ ਗੰਦਗੀ ਫੈਲਾ ਰਹੀ ਹੈ ਸਮਾਜ ਦੇ ਵਿੱਚ, ਜਿਸ ਕਾਰਨ ਜਿਹੜੇ ਨੌਜਵਾਨ ਨੇ ਉਹ ਖਰਾਬ ਹੋ ਰਹੇ ਨੇ। ਅੱਛਾ, ਅਰਸ਼ ਡੱਲਾ ਦੇ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਪੂਰੇ ਪਰਿਵਾਰ ਨੂੰ ਧਮਕੀ ਦਿੱਤੀ ਸੀ ਮਾਰਨ ਦੀ ਕਿ ਇਸ ਗੰਦਗੀ ਦੇ ਪਰਿਵਾਰ ਦੇ ਵਿੱਚੋਂ ਜੇਕਰ ਕੋਈ ਇੱਕ ਬੰਦਾ ਵੀ ਚਲਾ ਜਾਵੇ ਨਾ ਤਾਂ ਕੋਈ ਤੂਫਾਨ ਨਹੀਂ ਆ ਜਾਏ।
ਫੇਮ ਇੱਕ ਐਸੀ ਚੀਜ਼ ਹੈ, ਸਭ ਤੋਂ ਵੱਡਾ ਕਾਰਨ ਇਸ ਨੂੰ ਫੇਮ ਹੀ ਕਿਹਾ ਜਾ ਰਿਹਾ ਕਿ ਫੇਮ ਪਿੱਛੇ ਉਹ ਆਹ ਕੁਛ ਕਰਦੀ ਸੀ, ਫੇਮ ਪਿੱਛੇ ਉਹ ਇਦਾਂ ਦੀਆਂ ਡਬਲ ਮੀਨਿੰਗ ਗੱਲਾਂ ਕਰਦੀ ਸੀ ਕਿ ਤੁਸੀਂ ਪਰਿਵਾਰ ਦੇ ਵਿੱਚ ਚਾਰ ਬੰਦਿਆਂ 'ਚ ਬੈਠ ਕੇ ਉਹ ਸੁਣ ਨਹੀਂ ਸਕਦੇ।
ਬਿਲਕੁਲ, ਹਾਂਜੀ,
ਅੱਛਾ, ਬਹੁਤ ਸਾਰੀਆਂ ਐਸੀਆਂ ਕੁੜੀਆਂ ਵੀ ਨੇ ਜੋ ਆਪਣੇ ਇਸ ਕੰਮ ਨੂੰ ਮਜਬੂਰੀ ਦਾ ਨਾਮ ਦਿੰਦੀਆਂ ਨੇ।
ਦਿੰਦੀਆਂ ਨੇ, ਬਿਲਕੁਲ।
ਬੜੇ ਲੋਕ ਕਹਿੰਦੇ ਆ ਕਿ ਤੁਸੀਂ ਤੁਸੀਂ ਸਾਡਾ ਖਰਚਾ ਚੱਕ ਲਓ, ਅਸੀਂ ਹਟ ਜਾਂਗੀਆਂ।
ਹੂੰ, ਸਹੀ ਗੱਲ ਹੈ।
ਉਹਨਾਂ ਦਾ ਇਹੀ ਬਿਆਨ ਹੁੰਦਾ, ਸਾਡਾ ਤਾਂ ਇੰਨਾ ਖਰਚਾ, ਇੰਨੇ ਲੱਖ ਸਾਡਾ ਮਹੀਨੇ ਦਾ ਖਰਚਾ ਹੈ, ਤੁਸੀਂ ਚੱਕੋ ਅਸੀਂ ਹਟ ਜਾਂਦੇ ਹਾਂ।
ਹੂੰ,
ਹੁਣ ਤੁਸੀਂ ਇਹ ਵੇਖੋ ਕਿ ਕਿੱਥੇ ਗਏ ਤਿੰਨ ਲੱਖ ਛਿਆਸੀ ਹਜ਼ਾਰ ਫਾਲੋਅਰਸ, ਕੀ ਉਹਨਾਂ ਨੇ ਜਾਨ ਬਚਾ ਲਈ?
ਉਹਦਾ ਮਰਡਰ ਕੀਤਾ ਗਿਆ। ਹੂੰ, ਹਾਂਜੀ। ਹੂੰ।
ਹੁਣ ਉਹ ਪੈਸੇ ਦਾ ਕੀ ਕਰੂਗੀ?
Kamal Kaur Bhabhi ਅਸ਼ਲੀਲ ਰੀਲਾਂ ਕਰਕੇ social media ਦੇ ਉੱਤੇ ਅਕਸਰ viral ਰਹਿੰਦੀ ਸੀ ਤੇ ਹੁਣ ਉਸ ਦੀ ਮੌਤ ਤੋਂ ਬਾਅਦ ਇੱਕ ਲਾਈਨ viral ਹੋ ਰਹੀ ਹੈ ਕਿ ਮਸ਼ਹੂਰ ਇਨਫਲੂਐਂਸਰ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਆਦੇਸ਼ ਯੂਨੀਵਰਸਿਟੀ ਬਠਿੰਡਾ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਕਿਸੇ ਦੇ ਆਉਣ ਦਾ ਦੋ ਤਿੰਨ ਦਿਨਾਂ ਤੋਂ ਉਡੀਕ ਕਰ ਰਹੀ ਸੀ, ਕਿਉਂਕਿ ਉਸ ਕਾਰ ਦੇ ਵਿੱਚ ਬਹੁਤ ਸਾਰੇ ਰਾਜ਼ ਛੁਪੇ ਹੋਏ ਸੀ ਤੇ ਰਾਜ਼ ਸੀ ਮਸ਼ਹੂਰ social media ਤੇ ਇਨਫਲੂਐਂਸਰ kamal kaur ਦੀ ਮੌਤ ਦਾ। ਇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਕੀ ਅਪਡੇਟਸ ਆ ਚੁੱਕੇ ਨੇ ਤੇ ਹੁਣ ਤੱਕ ਕੀ ਕੀ ਹੋਇਆ, ਇਹ ਸਾਰੀਆਂ ਗੱਲਾਂ ਅਸੀਂ ਤੁਹਾਨੂੰ ਅੱਜ ਇਸ ਗੱਲਬਾਤ ਦੇ ਦੌਰਾਨ ਦੱਸਾਂਗੇ। ਮੇਰੇ ਨਾਲ ਪ੍ਰਦੀਪ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਪ੍ਰਦੀਪ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਮੁਸਕਾਨ।
ਦੇਖੋ, ਮੌਤ ਹੋਈ ਹੈ ਇੱਕ social media ਇਨਫਲੂਐਂਸਰ ਦੀ, ਲੱਖਾਂ ਲੋਕ ਉਸ ਨੂੰ ਵੇਖਣ ਵਾਲੇ ਸੀ, ਲੱਖਾਂ ਲੋਕ ਰੋਜ਼ਾਨਾ ਕਮੈਂਟ ਕਰਨ ਵਾਲੇ ਸੀ, ਪਰ ਸਭ ਤੋਂ ਜ਼ਿਆਦਾ ਹੈਰਾਨੀਜਨਕ ਜੋ ਇਸ ਮਾਮਲੇ ਦੇ ਵਿੱਚ ਹੋਇਆ, ਤੇ ਮੇਰੇ ਖਿਆਲ ਦੇ ਨਾਲ ਮੌਤ ਤੋਂ ਵੀ ਵੱਧ ਹੈਰਾਨੀਜਨਕ ਹੈ ਕਿ ਐਸੇ ਭੱਦੇ ਕਮੈਂਟ ਕਿਸੇ ਦੀ ਮੌਤ ਤੇ ਮੈਂ ਪਹਿਲਾਂ ਕਦੇ ਵੀ ਨਹੀਂ ਵੇਖੇ।
ਹੂੰ ਹੂੰ ਅਕਸਰ ਉਹੀ ਗੱਲ ਹੈ ਕਿ ਜਿਸ ਦੀ ਕਿਸੇ ਦੀ ਮੌਤ ਜੇਕਰ ਹੋ ਜਾਂਦੀ ਹੈ ਤਾਂ ਅਕਸਰ ਲੋਕ ਦੁੱਖ ਦਾ ਪ੍ਰਗਟਾਵਾ ਕਰਦੇ ਨੇ, ਪਰ ਜੋ ਜਨਤਾ ਦਾ ਰਿਐਕਸ਼ਨ ਦੇਖਣ ਨੂੰ ਮਿਲਿਆ ਪਹਿਲਾਂ, ਉਹ ਇੱਕ ਸੰਤੋਸ਼ ਵਾਲਾ ਰਿਐਕਸ਼ਨ ਸੀ, ਹਨਾ।
ਬਿਲਕੁਲ ਜੀ,
ਇਹ ਲੋਕ ਜਿਹੜੇ ਨੇ ਗਾਲਾਂ ਕੱਢ ਰਹੇ ਨੇ ਕਮੈਂਟਾਂ ਦੇ ਵਿੱਚ ਹੁਣ ਤੱਕ, ਹਨਾ।
ਬਿਲਕੁਲ
ਜਿਹੜੀ kamal kaur ਕੱਲ ਤੱਕ viral ਰਹਿੰਦੀ ਸੀ social media ਦੇ ਉੱਤੇ, ਚਾਹੇ ਉਹ ਅਸ਼ਲੀਲ ਰੀਲਾਂ ਕਰਕੇ ਰਹਿੰਦੀ ਸੀ, ਅੱਜ ਫੇਰ ਉਹ ਟ੍ਰੈਂਡ ਦੇ ਵਿੱਚ ਹੈ। ਟ੍ਰੈਂਡ ਦੇ ਵਿੱਚ ਮੌਤ ਤੋਂ ਬਾਅਦ ਵੀ ਹੈ, ਕਿਉਂਕਿ ਲਗਾਤਾਰ ਲੋਕ ਉਸ ਦੀ ਮੌਤ ਨੂੰ ਲੈ ਕੇ ਕਮੈਂਟ ਕਰ ਰਹੇ ਨੇ ਵੀ ਵਧੀਆ ਹੋਇਆ।
ਜੀ, ਬਿਲਕੁਲ। ਦੇਖੋ ਮੁਸਕਾਨ, ਕਹਿੰਦੇ ਕਿ ਦੁਨੀਆ ਚਾਰ ਦਿਨਾਂ ਦਾ ਮੇਲਾ,
ਹੂੰ
ਵਾਕਈ ਲੱਗ ਰਿਹਾ ਹੈ ਕਿ ਦੁਨੀਆ ਚਾਰ ਦਿਨਾਂ ਦਾ ਮੇਲਾ ਹੈ। ਥੋੜ੍ਹੇ ਦਿਨ ਪਹਿਲਾਂ ਅਗਰ ਤੁਸੀਂ ਉਹਨਾਂ ਦੇ social media 'ਤੇ ਜਾਓ ਤਾਂ ਉਹਨਾਂ ਵੱਲੋਂ ਰੀਲਜ਼ ਪੋਸਟ ਕੀਤੀਆਂ ਜਾ ਰਹੀਆਂ ਸੀ, ਬੜੇ ਤਰ੍ਹਾਂ ਦੇ ਕਮੈਂਟ ਆ ਰਹੇ ਸੀਗੇ।
ਹਾਂਜੀ। ਹੂੰ
ਇੱਕ ਆਖਰੀ ਪੋਸਟ ਵੀ ਉਹਨਾਂ ਨੇ ਪਾਈ ਹੈ, ਉਹਦੇ ਬਾਰੇ ਵੀ ਆਪਾਂ ਜ਼ਰੂਰ ਜ਼ਿਕਰ ਕਰਾਂਗੇ।
ਹਾਂਜੀ। ਹੂੰ
ਪਰ ਅਚਾਨਕ ਦੋ ਦਿਨ ਸਾਰਿਆਂ ਤੋਂ ਗਾਇਬ ਰਹਿਣਾ ਅਤੇ ਫਿਰ ਮਿਲਣਾ ਇੱਕ ਤਾਬੂਤਨੁਮਾ ਕਾਰ ਦੇ ਵਿੱਚ, ਇਹ ਵਾਕਈ ਰੂਹ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਗੱਲ ਹੈ।
ਹੂੰ ਹੂੰ ਹੂੰ
ਔਰ ਉਹ social media ਇਨਫਲੂਐਂਸਰ ਜਿਸ ਨੂੰ ਕਿ ਰੋਕਣ ਦੇ ਲਈ ਜ਼ੋਰ ਲੱਗਿਆ ਪਿਆ ਸੀ ਪੂਰੇ ਸਮਾਜ ਦਾ ਕਿ ਇਹ ਜੋ ਕਰ ਰਹੀ ਹੈ ਉਹ ਨਾ ਕਰੇ, social media 'ਤੇ ਉਸ ਨੂੰ ਧਮਕੀਆਂ ਵੀ ਮਿਲ ਰਹੀਆਂ ਸੀ, ਹੁਣ ਵੀ ਉਹ ਟਕਰਾਅ ਦੀ ਸਥਿਤੀ ਦੇ ਵਿੱਚੋਂ ਲੰਘ ਰਹੀ ਸੀ ਅਤੇ ਅਚਾਨਕ ਉਸ ਦੇ ਮੌਤ ਦੀ ਖਬਰ ਦੇ ਨਾਲ ਕਿਤੇ ਨਾ ਕਿਤੇ, ਜਿਵੇਂ ਕਿ ਤੁਸੀਂ ਕਿਹਾ ਕਿ ਲੋਕ ਸੰਤੋਸ਼ ਦਿਖਾ ਰਹੇ ਨੇ, ਪਰ ਇੱਥੇ ਹੀ ਇੱਕ ਸੌੜੀ ਮਾਨਸਿਕਤਾ ਵੀ ਸਾਨੂੰ ਦੇਖਣ ਨੂੰ ਮਿਲ ਰਹੀ ਹੈ ਕਿ punjabi ਐਸੇ ਕਦੋਂ ਹੋ ਗਏ।
ਹੂੰ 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 ਹੂੰ
ਅਸੀਂ ਤਾਂ ਦੁੱਖ ਦੇ ਵਿੱਚ ਦੁਸ਼ਮਣ ਦੇ ਵੀ ਘਰ ਜਾਂਦੇ ਹਾਂ, ਸੁੱਖ 'ਚ ਜਾਈਏ ਨਾ ਜਾਈਏ ਦੁਸ਼ਮਣ ਦੇ ਘਰ ਵੀ ਜਾਂਦੇ ਹਾਂ, ਉੱਥੇ ਜਾ ਕੇ ਉਹਨੂੰ ਹੌਸਲਾ ਦਿੰਦੇ ਹਾਂ ਕਿ ਭਾਣਾ ਵਰਤਿਆ ਹੈ, ਰੱਬ ਦੇ ਭਾਣੇ 'ਚ ਰਹੋ, ਸਾਰਾ ਕੁਝ ਪਰਮਾਤਮਾ ਠੀਕ ਕਰ ਦੂਗਾ।
ਹੂੰ
ਪਰ ਇੱਥੇ ਬਿਲਕੁਲ ਅਲੱਗ ਹੈ, ਇੱਥੇ ਬਿਲਕੁਲ ਹੀ ਅਲੱਗ ਹੈ।
ਪਰ ਪ੍ਰਦੀਪ, ਕਿਤੇ ਨਾ ਕਿਤੇ ਹੂੰ ਹੂੰ
ਇੱਥੇ ਤਾਂ ਲੋਕ ਸ਼ੁਕਰ ਮਨਾ ਰਹੇ ਨੇ ਔਰ ਐਸੀ ਐਸੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕਰ ਰਹੇ ਨੇ। ਮੈਂ ਹੁਣ ਤੁਸੀਂ instagram ਖੋਲ੍ਹ ਲਓ, ਹੁਣੇ ਹੀ ਐਸੇ ਐਸੇ ਕਮੈਂਟ ਨੇ, ਹਾਲੇ ਤੱਕ ਲੋਕ ਇਹ ਪੁੱਛ ਰਹੇ ਨੇ, ਕਹਿੰਦੇ ਆਰ ਆਈ ਪੀ ਹੋ ਗਈ, ਕਹਿੰਦੇ ਰੀਅਲ ਔਰ ਨਾਟ।
ਹੂੰ ਹੂੰ ਹੂੰ
ਕੋਈ ਕਹਿ ਰਿਹਾ ਹੈ ਕਿ ਪਾਉਂਦੀ ਤਾਂ ਗਾਂਧੀ ਸੀ, ਪਰ ਕਿਸੇ ਦੀ ਮੌਤ 'ਤੇ ਖੁਸ਼ ਹੋਣਾ ਚੰਗੀ ਗੱਲ ਨਹੀਂ।
ਹੂੰ ਉਹੀ ਗੱਲ ਹੈ, ਲੋਕ ਕਹਿ ਰਹੇ ਨੇ ਵੀ ਗੰਦਗੀ ਦਾ ਸਫਾਇਆ ਹੋ ਗਿਆ, ਹਨਾ।
ਜੀ
ਅਕਸਰ ਸਮਾਜ ਦੇ ਵਿੱਚ ਕੀ ਹੈ, ਲੋਕ ਉਸ ਔਰਤ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ ਜਿਹੜੀ ਢਕੀ ਹੋਈ ਰਹਿੰਦੀ ਹੈ, ਹਨਾ।
ਬਿਲਕੁਲ
ਤਾਂ ਕਿਤੇ ਨਾ ਕਿਤੇ ਜਦੋਂ ਫੇਮ ਆਈ social media ਤੋਂ, ਵਧੀਆ ਚਲੋ ਫੇਮ ਆਈ, ਪਰ ਉਹ ਜਿਹੜੀ ਨੈਗੇਟਿਵ ਫੇਮ ਉਹ ਇਕੱਠੀ ਕਰਕੇ ਲੈ ਗਈ ਆਪਣੇ ਨਾਲ, ਹਨਾ, ਤਾਂ ਕਿਤੇ ਨਾ ਕਿਤੇ ਉਹ ਧਮਕੀਆਂ, ਉਹ ਨਫ਼ਰਤ ਉਹਨੂੰ ਮਿਲਣ ਲੱਗ ਗਈ ਸੀਗੀ।
ਜੀ।
ਧਮਕੀ ਦੀ ਗੱਲ ਆਈ ਤਾਂ ਇਸ ਦੇ ਨਾਲ kamal kaur ਦੇ ਨਾਲ ਇੱਕ ਨਾਂ ਹੋਰ ਜੁੜ ਕੇ ਆਇਆ ਜਿਹਨੇ ਧਮਕੀ ਦਿੱਤੀ ਸੀ, ਅੱਤਵਾਦੀ ਅਰਸ਼ ਡੱਲਾ। ਅਰਸ਼ ਡੱਲਾ ਨੇ ਸੱਤ ਮਹੀਨੇ ਪਹਿਲਾਂ ਧਮਕੀ ਦਿੱਤੀ ਸੀ ਤੇ ਫਿਰ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਜਿਹੜੀ ਗੱਡੀ ਦੇ ਵਿੱਚ ਲਾਸ਼ ਬਰਾਮਦ ਹੋਈ ਹੈ ਉਹ ਪਹਿਲਾਂ ਕਤਲ ਕਿਤੇ ਹੋਰ ਹੋਇਆ ਤੇ ਲਾਸ਼ ਉੱਥੇ ਰੱਖ ਕੇ ਕੋਈ ਚਲਾ ਗਿਆ, ਜਿਸ ਤੋਂ ਬਾਅਦ ਹਾਂਜੀ ਜਿਸ ਤੋਂ ਬਾਅਦ ਸੀਸੀਟੀਵੀ ਵੀ ਸਾਹਮਣੇ ਆਈ ਹੈ, ਹਨਾ, ਜਿੱਥੇ ਕਿਤੇ ਨਾ ਕਿਤੇ ਅਰਸ਼ ਡੱਲਾ ਦੇ ਵੱਲੋਂ ਇਹ ਕਿਹਾ ਗਿਆ ਸੀ ਵੀ ਇਹ ਔਰਤ ਗੰਦਗੀ ਫੈਲਾ ਰਹੀ ਹੈ ਸਮਾਜ ਦੇ ਵਿੱਚ, ਜਿਸ ਕਾਰਨ ਜਿਹੜੇ ਨੌਜਵਾਨ ਨੇ ਉਹ ਖਰਾਬ ਹੋ ਰਹੇ ਨੇ।
ਜੀ। ਹੂੰ ਡੰਪ ਕੀਤੀ ਗਈ ਹੈ। ਬਿਲਕੁਲ ਜੀ। ਜੀ।
ਅੱਛਾ, ਅਰਸ਼ ਡੱਲਾ ਦੇ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਪੂਰੇ ਪਰਿਵਾਰ ਨੂੰ ਧਮਕੀ ਦਿੱਤੀ ਸੀ ਮਾਰਨ ਦੀ ਕਿ ਇਸ ਗੰਦਗੀ ਦੇ ਪਰਿਵਾਰ ਦੇ ਵਿੱਚੋਂ ਜੇਕਰ ਕੋਈ ਇੱਕ ਬੰਦਾ ਵੀ ਚਲਾ ਜਾਵੇ ਨਾ ਤਾਂ ਕੋਈ ਤੂਫਾਨ ਨਹੀਂ ਆ ਜਾਊ।
ਤਾਂ ਬਿਲਕੁਲ ਮੁਸਕਾਨ, ਫੇਮ ਫੇਮ ਇੱਕ ਐਸੀ ਚੀਜ਼ ਹੈ, ਸਭ ਤੋਂ ਵੱਡਾ ਕਾਰਨ ਇਸ ਨੂੰ ਫੇਮ ਹੀ ਕਿਹਾ ਜਾ ਰਿਹਾ ਕਿ ਫੇਮ ਪਿੱਛੇ ਉਹ ਆਹ ਕੁਛ ਕਰਦੀ ਸੀ, ਫੇਮ ਪਿੱਛੇ ਉਹ ਇਦਾਂ ਦੀਆਂ ਡਬਲ ਮੀਨਿੰਗ ਗੱਲਾਂ ਕਰਦੀ ਸੀ ਕਿ ਤੁਸੀਂ ਪਰਿਵਾਰ ਦੇ ਵਿੱਚ ਚਾਰ ਬੰਦਿਆਂ 'ਚ ਬੈਠ ਕੇ ਉਹ ਸੁਣ ਨਹੀਂ ਸਕਦੇ।
ਬਿਲਕੁਲ। ਹਾਂਜੀ। ਹੂੰ
ਦੂਜਾ ਕਾਰਨ ਆਪਾਂ ਇਹਦਾ ਮੰਨੀਏ ਐਲਗੋਰਿਦਮ, ਜਿਹੜਾ social media ਦਾ ਐਲਗੋਰਿਦਮ ਹੈ ਨਾ, ਉਹ ਐਸੀਆਂ ਵੀਡੀਓਜ਼ ਹੀ ਲੋਕਾਂ ਤੱਕ ਜ਼ਿਆਦਾ ਪਹੁੰਚਾਉਂਦਾ ਹੈ।
ਹੂੰ
ਮੈਂ ਨਹੀਂ ਜਾਣਦਾ ਕਿ ਲੋਕ ਇਹ ਸਭ ਦੇਖਣਾ ਪਸੰਦ ਕਰਦੇ ਨੇ, ਕਿਉਂਕਿ ਜਿਹੜੇ ਹਿਸਾਬ ਦੇ ਨਾਲ ਕਮੈਂਟ ਆ ਰਹੇ ਨੇ, ਮੈਨੂੰ ਨਹੀਂ ਲੱਗਦਾ ਕਿ ਲੋਕ ਇਹ ਸਭ ਦੇਖਣਾ ਪਸੰਦ ਕਰਦੇ ਨੇ, ਪਰ ਐਲਗੋਰਿਦਮ ਲੋਕਾਂ ਨੂੰ ਇਹ ਚੀਜ਼ ਦਿਖਾ ਰਿਹਾ, ਇਹੀ ਚੀਜ਼ ਦਿਖਾ ਰਿਹਾ, ਨੰਗਪਣਾ ਦਿਖਾ ਰਿਹਾ, ਡਬਲ ਮੀਨਿੰਗ ਗੱਲਾਂ ਦਿਖਾ ਰਿਹਾ, ਅਸ਼ਲੀਲਤਾ ਦਿਖਾ ਰਿਹਾ।
ਹੂੰ ਹਾਂਜੀ। ਹੂੰ ਹੂੰ
ਇਹ ਐਲਗੋਰਿਦਮ ਇੱਕ ਵੱਡਾ ਰੀਜ਼ਨ ਸੀ।
ਪਰ ਇੱਕ ਮੈਂ ਤੁਹਾਨੂੰ ਰੋਕਣਾ ਚਾਹੂੰਗੀ ਇੱਥੇ, ਲੋਕ ਲੋਕਾਂ ਨੂੰ ਚਲੋ ਦਿਖਾਇਆ ਜਾ ਰਿਹਾ, ਪਰ ਆਪਣੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਲੋਕ ਅਜਿਹੇ ਨੇ ਜਿਹੜੇ ਦੇਖਦੇ ਨੇ, ਠੀਕ ਹੈ, ਉਹ ਵੀਡੀਓ ਦੇਖਦੇ ਨੇ, ਅੱਗੇ ਸ਼ੇਅਰ ਵੀ ਕਰਦੇ ਨੇ।
ਬਿਲਕੁਲ ਜੀ
ਜੇਕਰ ਅਜਿਹਾ ਕੰਟੈਂਟ ਬਣ ਰਿਹਾ, ਉਹ ਚੱਲ ਰਿਹਾ, ਤਾਂ ਜ਼ਿੰਮੇਵਾਰ ਕਿਤੇ ਨਾ ਕਿਤੇ ਉਹ ਲੋਕ ਨੇ ਜਿਹੜੇ ਉਹਨੂੰ ਚੜਾ ਰਹੇ ਨੇ।
ਜੀ।
ਹੂੰ
ਦੂਸਰਾ ਤੁਸੀਂ ਮਜਬੂਰੀ ਕਹਿ ਲਓ, ਉਸਦੇ ਪਰਿਵਾਰ ਦੇ ਵਿੱਚੋਂ ਉਸਦੀ ਭੈਣ ਦਾ ਬਿਆਨ ਆਇਆ, ਕਹਿੰਦੇ ਵੀ ਸਾਡਾ ਤਾਂ ਘਰ ਹੀ ਉਹਦੇ ਸਿਰ ਤੇ ਚੱਲਦਾ ਸੀ।
ਬਿਲਕੁਲ। ਹੂੰ ਹੂੰ ਪਰ ਮਜਬੂਰੀ ਦੇ ਵਿੱਚ ਕਿਤੇ ਨਾ ਕਿਤੇ ਇੱਕ ਕੁੜੀ ਦੇ ਵੱਲੋਂ ਇੰਨਾ viral, ਇੰਨਾ ਘਟੀਆ ਕੰਟੈਂਟ ਬਣਾਉਣਾ, ਹਨਾ, ਕਿਤੇ ਨਾ ਕਿਤੇ ਉਹ ਮਜਬੂਰੀ ਦਾ ਨਾਂ ਉਹਨੂੰ ਬਾਅਦ ਦੇ ਵਿੱਚ ਦਿੱਤਾ ਜਾਂਦਾ ਕਿ ਜੇਕਰ ਇੱਕ ਕੁੜੀ ਅਜਿਹਾ ਕੰਮ ਕਰ ਰਹੀ ਹੈ ਤਾਂ ਉਹਦੀ ਮਜਬੂਰੀ ਹੋਊਗੀ।
ਜੀ
ਪਰ ਹਰ ਵਾਰੀ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੇ ਚੰਗੇ ਕੰਟੈਂਟ ਬਣਾ ਰਹੀਆਂ ਨੇ,
ਬਿਲਕੁਲ। ਅੱਛਾ, ਬਹੁਤ ਸਾਰੀਆਂ ਐਸੀਆਂ ਕੁੜੀਆਂ ਵੀ ਨੇ ਜੋ ਆਪਣੇ ਇਸ ਕੰਮ ਨੂੰ ਮਜਬੂਰੀ ਦਾ ਨਾਮ ਦਿੰਦੀਆਂ ਨੇ ਉਹਨਾਂ ਵਿੱਚੋਂ ਹੀ ਹੋ ਸਕਦਾ ਕਿ kamal kaur ਉਹਨਾਂ ਦੇ ਵਿੱਚੋਂ ਹੋਵੇ।
ਦਿੰਦੀਆਂ ਨੇ। ਬਿਲਕੁਲ। ਹੂੰ ਹਾਂਜੀ। ਹੂੰ
ਇਸ ਤੋਂ ਇਲਾਵਾ ਹੋਰ ਬਹੁਤ social media ਤੇ ਹੈਗੀਆਂ ਨੇ, ਕੁਛ ਕੁ ਬਾਹਰ ਚਲੀਆਂ ਗਈਆਂ, ਕੁਛ ਕੁ ਇੱਥੇ ਕੁ ਨੇ।
ਹੂੰ ਹੂੰ
ਤੇ ਬੜੇ ਲੋਕ ਕਹਿੰਦੇ ਆ ਕਿ ਤੁਸੀਂ ਤੁਸੀਂ ਸਾਡਾ ਖਰਚਾ ਚੱਕ ਲਓ, ਅਸੀਂ ਹਟ ਜਾਂਗੀਆਂ।
ਹੂੰ ਸਹੀ ਗੱਲ ਹੈ।
ਉਹਨਾਂ ਦਾ ਇਹੀ ਬਿਆਨ ਹੁੰਦਾ ਕਿ ਤੁਸੀਂ ਸਾਡਾ ਖਰਚਾ ਚੱਕ ਲਓ ਜੀ, ਸਾਡਾ ਤਾਂ ਇੰਨਾ ਖਰਚਾ, ਇੰਨੇ ਲੱਖ ਸਾਡਾ ਮਹੀਨੇ ਦਾ ਖਰਚਾ ਹੈ, ਤੁਸੀਂ ਚੱਕੋ, ਅਸੀਂ ਹਟ ਜਾਂਦੇ ਹਾਂ social media ਤੇ ਇੱਦਾਂ ਦਾ ਡਾਟਾ ਪਾਉਣ ਤੋਂ।
ਹੂੰ ਹੂੰ ਪਰ ਦੇਖੋ ਕਿਤੇ ਨਾ ਕਿਤੇ ਚੂੜਾ ਪਾ ਕੇ ਉਹ ਰੀਲਾਂ ਬਣਾਉਂਦੀ ਸੀਗੀ, ਹਨਾ, ਲੱਗਦਾ ਸੀ ਸਾਰਿਆਂ ਨੂੰ ਕਿ ਵਿਆਹੀ ਹੋਈ ਹੈ ਭਾਬੀ।
ਜੀ ਬਿਲਕੁਲ
ਉਹਨੇ ਆਪਣੀ instagram id ਦੇ ਪਿੱਛੇ ਲਾਇਆ ਹੋਇਆ kamal kaur bhabhi, ਹਨਾ, ਨਾਂ ਸੀ ਉਹਦਾ ਕੰਚਨ ਕੁਮਾਰੀ, ਹਨਾ।
ਜੀ ਜੀ।
ਉਹਦੀ ਭੈਣ ਦੇ ਵੱਲੋਂ ਅੱਜ ਇੱਕ ਖੁਲਾਸਾ ਕੀਤਾ ਗਿਆ ਕਿ ਉਹ ਵਿਆਹੀ ਹੋਈ ਨਹੀਂ ਸੀ, ਹਨਾ।
ਹੂੰ
ਫਿਰ ਕਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਹੋ? ਕਿੰਨਾ ਝੂਠ ਜਿਹੜਾ social media ਦਿਖਾ ਰਿਹਾ ਹੈ।
ਇਹ ਕੀ ਜ਼ਿੰਦਗੀ ਜੀ ਰਹੇ ਹੋ ਤੁਸੀਂ social media ਤੇ?
ਹੂੰ ਕਿੰਨੀ ਝੂਠ ਦੀ ਜ਼ਿੰਦਗੀ ਹੈ ਇਹ।
ਬਿਲਕੁਲ, ਇਹ ਕੋਈ ਜ਼ਿੰਦਗੀ ਥੋੜਾ ਨਾ ਹੋਈ।
ਹੂੰ ਹੂੰ
social media ਤੇ ਤੁਸੀਂ ਵਿਆਹੇ ਹੋਏ ਵੀ ਬਣ ਗਏ, ਤੁਸੀਂ ਚੂੜਾ ਵੀ ਪਾ ਲਿਆ, ਜਦ ਕਿ ਇਹ ਸਾਡੇ ਰਿਚੁਅਲਸ ਨੇ, ਸਾਡੇ ਟ੍ਰੈਡੀਸ਼ਨਸ ਨੇ, ਇਹ ਤਾਂ ਫਿਰ ਤੁਸੀਂ ਟ੍ਰੈਡੀਸ਼ਨਸ ਦਾ ਵੀ ਮਜ਼ਾਕ ਬਣਾ ਰਹੇ ਸੀਗੇ।
ਬਿਲਕੁਲ। ਬਿਲਕੁਲ। ਹੂੰ ਹੂੰ
ਤਾਂ ਇੰਨਾ ਕੁਝ ਹੋਣ ਦੇ ਬਾਵਜੂਦ ਹੀ ਉਹਨਾਂ ਨੂੰ ਧਮਕੀਆਂ ਵੀ ਆ ਰਹੀਆਂ ਸੀ।
ਹੂੰ
ਔਰ ਦੇਖੋ ਤੁਸੀਂ ਕਿ ਅੰਤ ਕਿਹੋ ਜਿਹਾ ਹੋਇਆ।
ਹੂੰ
ਜੋ ਹਰ ਟਾਈਮ social media 'ਤੇ ਐਕਟਿਵ ਰਹਿੰਦੀ ਸੀ, ਉਹ ਦੋ ਦਿਨ ਤੋਂ ਐਕਟਿਵ ਨਹੀਂ ਸੀ।
ਹੂੰ ਹੂੰ
ਦੋ ਦਿਨ ਤੱਕ ਉਹਦੇ ਤੱਕ ਕਿਸੇ ਨੇ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ
ਪਰਿਵਾਰ ਨੇ ਸ਼ਾਇਦ ਕੀਤੀ ਹੋਵੇ ਫੋਨ ਕਰਨ ਦੀ, ਉਹ ਕਹਿੰਦੇ ਸ਼ਾਇਦ ਫੋਨ ਬੰਦ ਆ ਰਿਹਾ ਸੀ, ਕਹਿ ਕੇ ਗਈ ਸੀ ਕਿ ਪ੍ਰਮੋਸ਼ਨ ਨੂੰ ਚੱਲੀ ਹਾਂ।
ਹੂੰ ਹੂੰ
ਕਿਸੇ ਨੇ ਇਹ ਕਿਹਾ ਕਿ ਉਹਦੇ ਪਰਿਵਾਰ ਚੋਂ ਕਿ ਗੱਡੀ ਠੀਕ ਕਰਾਉਣ ਲਈ ਬਠਿੰਡੇ ਗਈ ਸੀ।
ਹੂੰ
ਹੁਣ ਤੁਸੀਂ ਇਹ ਵੇਖੋ ਕਿ ਐਸੀ ਕਿਹੜੀ ਗੱਡੀ ਆ ਜਿਹੜੀ ਬਠਿੰਡੇ ਹੀ ਠੀਕ ਹੋਣੀ ਸੀ।
ਉਹੀ ਗੱਲ ਹੈ ਕਿ ਲੁਧਿਆਣਾ ਤੋਂ ਬਠਿੰਡਾ ਤੱਕ ਦਾ ਸਫ਼ਰ ਤੈਅ ਕੀਤਾ ਤੇ ਜਿੱਥੇ ਗੱਡੀ ਉਹ ਮਿਲੀ, ਉਹਦੇ 'ਚ ਸਿਰਫ ਉਹਦੀ ਲਾਸ਼ ਮਿਲੀ, ਹਨਾ।
ਬਿਲਕੁਲ। ਬਿਲਕੁਲ।
ਹੁਣ ਸਕਰੀਨ ਬੰਦ ਹੋ ਗਈ, ਕੈਮਰੇ ਬੰਦ ਹੋ ਗਏ, ਬਸ ਉਹ ਪਾਰਕਿੰਗ ਦੇ ਵਿੱਚ ਹੀ ਜਿਹੜੀ ਉਹਦੀ ਲਾਸ਼ ਮਿਲ ਗਈ ਤੇ ਉੱਥੇ ਹੀ ਉਹ ਜਿਹੜੀ ਕਹਾਣੀ ਹੈ ਉਹ ਖਾਮੋਸ਼ ਹੋ ਗਈ ਉਹਦੀ, ਹਨਾ।
ਬਿਲਕੁਲ।
ਤਾਂ ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲ ਜਿਹੜੇ ਉਠਾਏ ਜਾ ਰਹੇ ਨੇ ਇਸ ਨੂੰ ਲੈ ਕੇ ਕਿ ਹੁਣ ਕਤਲ ਕੀਤਾ ਕਿਹਨੇ ਹੈ। ਪਰ ਬਹੁਤ ਸਾਰੇ ਲੋਕ ਜੇਕਰ ਗੱਲ ਕਰੀਏ ਤਾਂ ਇਹ ਕਹਿ ਰਹੇ ਨੇ ਕਿ ਜਿਹੜੀਆਂ ਧਮਕੀਆਂ ਮਿਲ ਰਹੀਆਂ ਸੀ, ਜਿਹੜਾ ਉਹ ਅਸ਼ਲੀਲ ਕੰਟੈਂਟ ਚਲਾਉਂਦੀ ਸੀ, ਤਾਂ ਕਰਕੇ ਕਿਸੇ ਨੇ ਉਹਨੂੰ ਮਾਰਿਆ, ਉਹਦਾ ਮਰਡਰ ਕੀਤਾ ਗਿਆ।
ਜੀ। ਹੁਣ ਤੁਸੀਂ ਇਹ ਵੇਖੋ ਕਿ ਕਿੱਥੇ ਗਏ ਤਿੰਨ ਲੱਖ ਛਿਆਸੀ ਹਜ਼ਾਰ ਫਾਲੋਅਰਸ, ਕੀ ਉਹਨਾਂ ਨੇ ਜਾਨ ਬਚਾ ਲਈ?
ਹੂੰ ਹਾਂਜੀ। ਹੂੰ ਹੂੰ
ਹੁਣ ਉਹ ਪੈਸੇ ਦਾ ਕੀ ਕਰੂਗੀ social media ਦੇ ਦਾ?
ਬਿਲਕੁਲ। ਹੂੰ
ਔਰ ਸਿਰਫ ਇਹੀ ਨਹੀਂ, ਪਾਕਿਸਤਾਨ ਦੀ ਪਿੱਛੇ ਜੇ ਇੱਕ ਟੀਨੇਜਰ ਲੜਕੀ ਸੀ ਤੇ ਸਨਾ ਯੂਸਫ ਉਹਦਾ ਨਾਂ ਸੀ, ਉਹਨੂੰ ਵੀ ਕਿਸੇ ਸਿਰਫਿਰੇ ਨੇ ਗੋਲੀ ਮਾਰ ਦਿੱਤੀ ਸੀ।
ਹਾਂਜੀ। ਹੂੰ
ਹਾਲੇ ਉਹਦੀ ਉਮਰ ਵੀ ਕੁਛ ਨਹੀਂ ਸੀ ਸਾਰੀ, ਇੱਕੀਆਂ ਬਾਈਆਂ ਸਾਲਾਂ ਦੀ ਉਹ ਕੁੜੀ ਸੀ। ਥੋੜ੍ਹਾ ਜਿਹਾ ਵੱਡਾ ਉਹਦੇ ਤੋਂ ਉਹ ਲੜਕਾ ਹੋਏਗਾ ਮੇਰੇ ਖਿਆਲ ਨਾਲ, ਇਸ ਤੋਂ ਵੀ ਘੱਟ ਕੁੜੀ ਦੀ ਉਮਰ ਸੀਗੀ। ਅਤੇ social media ਦੀ ਇੱਕ ਜ਼ਿੰਦਗੀ ਅਸੀਂ ਇੱਦਾਂ ਦੀ ਜੀ ਰਹੇ ਹਾਂ ਨਾ, ਇਹ ਇੱਦਾਂ ਦਾ ਮਾਇਆ ਜਾਲ ਹੈ।
ਹੂੰ
ਇਹ ਮਾਇਆ ਵੀ ਦੇ ਰਿਹਾ, ਇਹ ਸਾਨੂੰ ਫਸਾ ਵੀ ਰਿਹਾ, ਇਹ ਮਾਇਆ ਜਾਲ ਹੀ ਹੈ।
ਹੂੰ
ਅਤੇ ਅਖੀਰ ਜੋ ਅੰਤ ਹੈ ਉਹ ਐਸਾ ਹੁੰਦਾ
ਹੂੰ ਉਹੀ ਲੋਕ ਕਹਿ ਰਹੇ ਨੇ ਵੀ ਬੜੀ ਅੱਤ ਚੱਕੀ ਸੀ ਉਹਨੇ, ਹਨਾ।
ਜੀ।
ਪਰ ਇੱਕ ਗੱਲ ਹੈ ਵੀ ਅੱਤ ਤੇ ਅੰਤ 'ਚ ਇੱਕ ਟਿੱਪੀ ਦਾ ਹੀ ਫਰਕ ਹੁੰਦਾ ਹੈ, ਹਨਾ।
ਬਿਲਕੁਲ
ਅੱਜ ਉਹ ਅੰਤ ਅਸੀਂ ਦੇਖਿਆ ਤੇ ਹੁਣ ਜਿਹੜੇ ਲੋਕ ਕੀ ਸਵਾਲ ਉਠਾ ਰਹੇ ਨੇ ਕਿ ਜਿਹੜੀਆਂ ਹੋਰ ਅਜਿਹੇ ਅਸ਼ਲੀਲ ਕੰਟੈਂਟ ਬਣਾਉਂਦੀਆਂ ਨੇ, ਉਹਨਾਂ ਦਾ ਕੀ ਹੋਊਗਾ ਹੁਣ?
ਜੀ। ਇਹ ਇੱਕ ਵੱਡਾ ਸਵਾਲ ਹੈ।
ਹੂੰ।
ਇੱਥੇ ਮੈਂ ਦਰਸ਼ਕਾਂ ਦੇ ਨਾਲ ਸਿੱਧੇ ਰੂਬਰੂ ਹੋਣਾ ਚਾਹਾਂਗਾ। ਦੇਖੋ, ਸਾਨੂੰ ਨਹੀਂ ਪਤਾ ਕਿ kamal kaur ਦੀ ਮੌਤ ਦੇ ਪਿੱਛੇ ਦਾ ਕੀ ਰਾਜ਼ ਹੈ, ਅੱਗੇ ਕੀ ਬਾਹਰ ਆਏਗਾ। ਇਹ ਕੋਈ ਜ਼ਾਤੀ ਦੁਸ਼ਮਣੀ ਹੋਵੇਗੀ ਜਾਂ ਫਿਰ ਵਾਕਈ social media ਦੀ ਮਾਰ ਕਹੀਏ ਇਹਨੂੰ, ਜਿਸ ਦੇ ਕਾਰਨ kamal kaur ਦੀ ਜਾਨ ਗਈ ਹੈ। ਪਰ ਇੱਥੇ ਮੇਰੇ ਖਿਆਲ ਦੇ ਨਾਲ ਜਦੋਂ ਅੱਜ ਰੌਲਾ ਇਹ ਪੈ ਰਿਹਾ ਹੈ ਕਿ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਸੀ ਜਾਂ ਬਹੁਤ ਭੱਦੇ ਕਮੈਂਟ ਆ ਰਹੇ ਨੇ, ਇਸ 'ਤੇ ਜਿਹੜੇ ਹੋਰ social media ਇਨਫਲੂਐਂਸਰਸ ਨੇ ਉਹਨਾਂ ਨੂੰ ਵੀ ਮੇਰੇ ਖਿਆਲ ਦੇ ਨਾਲ ਹੁਣ ਸਾਹ ਲੈਣਾ ਚਾਹੀਦਾ, ਰੁਕਣਾ ਚਾਹੀਦਾ, ਥੋੜ੍ਹਾ ਸੋਚਣਾ ਚਾਹੀਦਾ।